ਆਹ ਚੱਕੋ ਸਬੂਤ, ਜਿਨ੍ਹਾਂ ਨੂੰ ਯਕੀਨ ਨਹੀਂ ਸੀ ਕਿ ਸਿੰਘਾਂ ਦੇ ਕਛਹਿਰੇ ਇੰਨੇ ਵੱਡੇ ਵੀ ਹੁੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲਾ ਸਾਹਿਬ ਵਿਖੇ ਸਾਧ ਸੰਗਤ ਜੀ, ਜਿਹੜੇ ਬਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਬਸਤਰ ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦਾ ਹੈ। ਦੇਖ ਸਕਦੇ ਹੋ ਕਿ ਕਛਹਿਰੇ ਨੂੰ ਕਿੰਨੀ ਸੰਗਤ ਉਹ ਲੈ ਕੇ ਖੜੀ ਹੈ ਤੇ ਦੋਵੇਂ ਪਾਸੇ ਕਛਹਿਰੇ ਨੂੰ ਉਹ ਫੜਿਆ ਹੋਇਆ। ਤੇ ਇਧਰਲੇ ਪਾਸੇ ਤੁਸੀਂ ਵੇਖੋ ਕਿ ਗੱਬੇ ਨੇਫਾ ਇੱਧਰ ਇੱਕ ਪਾਸਾ ਤੇ ਦੂਸਰੇ ਪਾਸੇ ਦੂਸਰਾ ਪਾਸਾ ਕਛਹਿਰੇ ਦਾ, ਦੋ ਪਹੁੰਚੇ ਨੇ। ਤੇ ਸਾਧ ਸੰਗਤ ਜੀ, ਇਹ ਕਛਹਿਰੇ ਪ੍ਰਤੱਖ ਪ੍ਰਮਾਣ ਨੇ ਕਿ ਖਿਦਰਾਣੇ ਦੀ ਢਾਬ ਦੇ ਉੱਤੇ ਸਿੰਘਾਂ ਨੇ ਝਾੜੀਆਂ ਦੇ ਉੱਤੇ ਆਪਣੇ ਕਛਹਿਰੇ ਪਾ ਕੇ ਤੰਬੂਆਂ ਜਿੱਡੇ ਉਹ ਪ੍ਰਤੀਤ ਕਰਾ ਦਿੱਤੇ ਸਨ ਤੇ ਦੁਸ਼ਮਣ ਦੀਆਂ ਫੌਜਾਂ ਨੂੰ ਇਦਾਂ ਲੱਗਿਆ ਸੀ ਕਿ ਵਾਕਈ ਇੱਥੇ ਤੰਬੂ ਲੱਗੇ ਹੋਏ ਨੇ, ਕਿਉਂਕਿ ਉਸ ਵੇਲੇ ਸਿੰਘਾਂ ਦੇ ਕਛਹਿਰੇ ਏਡੇ ਵੱਡੇ ਹੁੰਦੇ ਸੀ। ਪਰ ਇਸ ਗੱਲ ਨੂੰ ਥੋੜਾ ਜਿਹਾ ਹਜਮ ਕਰਨਾ ਔਖਾ ਸੀ। ਪਰ ਜਦੋਂ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਅਸੀਂ ਇਹਨਾਂ ਕਛਹਿਰਿਆਂ ਨੂੰ ਵੇਖਦੇ ਹਾਂ ਤੇ ਪ੍ਰਤੱਖ ਪ੍ਰਮਾਣ ਮਿਲ ਜਾਂਦਾ, ਵਾਕਈ ਪਤਾ ਲੱਗਦਾ ਕਿ ਸੱਚਮੁੱਚ ਹੀ ਉਸ ਵੇਲੇ ਸਿੰਘਾਂ ਦੇ ਕਛਹਿਰੇ ਇਤਨੇ ਵੱਡੇ ਰਿਹਾ ਕਰਦੇ ਹੋਣਗੇ। ਤੇ ਵੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿ ਕਛਹਿਰਿਆਂ ਨੂੰ ਬਕਾਇਦਾ ਧੁੱਪ ਲਵਾਈ ਜਾ ਰਹੀ ਹੈ। ਕਛਹਿਰਿਆਂ ਦੀ ਸਾਂਭ ਸੰਭਾਲ ਵਾਸਤੇ ਕੈਮੀਕਲ ਲਾ ਕੇ ਇਹਨਾਂ ਨੂੰ ਰੱਖਿਆ ਜਾਂਦਾ ਹੈ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤ ਉਹ ਸੇਵਾ ਕਰਦੀ ਹੈ।